ਜੀ ਦੇ ਚਰਨਾਂ ਦੇ ਵਿੱਚ ਅੱਜ ਅਸੀਂ ਨਤਮਸਤਕ ਹੋਣ ਆਏ ਹਾਂ, ਕਿਉਂਕਿ ਇੱਥੋਂ ਪਹਿਲਾਂ ਵੀ ਮੈਂ ਝੋਲੀਆਂ ਭਰ ਕੇ ਜਾਂਦਾ ਰਿਹਾ। ਅੱਜ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਲਾਈ ਹੈ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹੋਂ ਇੱਕ ਛੋਟੇ ਜਿਹੇ ਦਾਸ ਨੂੰ ਐਡੀ ਵੱਡੀ ਜਿਹੜੀ ਟਿਕਟ ਨਾਲ ਨਵਾਜਿਆ ਏ। ਮੈਂ ਪਾਰਟੀ ਹਾਈ ਕਮਾਂਡ ਦਾ ਤੇ ਸਾਰੇ ਜਿਹੜੇ ਮੇਰੇ ਵਾਰਡ ਦੇ ਲੋਕ ਜਿਨ੍ਹਾਂ ਨੇ ਮੈਨੂੰ ਤਿੰਨ ਵਾਰੀ ਜਿਤਾ ਕੇ ਉੱਥੋਂ ਬਣਾਇਆ, ਤਾਂ ਮੈਂ ਪਾਰਟੀ ਦੀ ਨਿਗਾਹ 'ਚ ਆਇਆ, ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜੀ।
ਸੋ ਇਸ ਤੋਂ ਪਹਿਲਾਂ ਦਾ ਸਫ਼ਰ ਤੇ ਹੁਣ ਦਾ ਸਫ਼ਰ ਬਹੁਤ ਵੱਖਰਾ ਹੈ, ਤੇ ਕੀ ਕੀ ਜਿਹੜੇ ਚੰਡੀਗੜ੍ਹ ਦੇ ਕੰਮ ਨੇ, ਜਿਹੜੇ ਵੱਡੇ ਮੁੱਦੇ ਨੇ ਦੇਖੇ
ਨਹੀਂ, ਬਿਲਕੁਲ ਜੀ, ਚੰਡੀਗੜ੍ਹ ਦੇ ਜਿਹੜੇ ਮਸਲੇ ਨੇ ਜੀ, ਹਾਊਸਿੰਗ ਬੋਰਡ ਦੇ ਮਕਾਨਾਂ ਦਾ ਸਭ ਤੋਂ ਵੱਡਾ ਮਸਲਾ ਹੈ। ਉੱਥੇ ਨੋਟਿਸ ਆ ਜਾਂਦੇ ਨੇ ਔਰ ਵੱਡੀ ਪੱਧਰ 'ਚ ਜਿਹੜੇ ਕੈਂਸਲੇਸ਼ਨ ਦੇ ਨੋਟਿਸ ਆਏ ਹੋਏ ਨੇ। ਫਲੋਰ ਵਾਈਜ਼ ਰਜਿਸਟਰੀ ਦਾ ਮਸਲਾ ਹੈ ਉੱਥੇ ਦਾ, ਔਰ ਇੰਡਸਟਰੀ ਕੋਈ ਨਵੀਂ ਨਹੀਂ ਹੈ। ਨੌਜਵਾਨਾਂ ਵਾਸਤੇ ਕੋਈ ਸਪੋਰਟਸ ਪਾਲਿਸੀ ਦਾ ਕੋਈ ਵਧੀਆ ਇੰਤਜ਼ਾਮ ਨਹੀਂ ਹੈ, ਕੋਈ ਨੌਕਰੀ ਨਹੀਂ ਮੁਹੱਈਆ ਕਰਾਈ ਜਾਂਦੀ ਜੀ। ਔਰ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਪੰਜਾਬੀ ਮਾਂ ਬੋਲੀ ਨਾਲ ਧੱਕਾ ਹੋਇਆ, ਪੰਜਾਬੀ ਬੋਲਦੇ ਪਿੰਡ ਉਜਾੜ ਕੇ ਜਿਹੜਾ ਹੈ ਚੰਡੀਗੜ੍ਹ ਵਸਾਇਆ ਗਿਆ ਔਰ ਪੰਜਾਬੀ ਮਾਂ ਬੋਲੀ ਨੂੰ ਹੀ ਉੱਥੇ ਮਤਰੇਇਆਂ ਵਾਂਗ ਰੱਖਿਆ ਜਾ ਰਿਹਾ ਹੈ। ਪੰਜਾਬੀ ਮਾਂ ਬੋਲੀ ਨੂੰ ਆਪਣਾ ਬਣਦਾ ਮਾਣ ਦਿਵਾਵਾਂਗੇ ਔਰ ਜਿਹੜਾ ਹੈ ਪਿੰਡਾਂ ਦੇ ਵਿੱਚ ਪਾਣੀ ਦੇ ਕਨੈਕਸ਼ਨਾਂ ਦਾ ਵੱਡਾ ਮਸਲਾ ਹੈ, ਉਹਨੂੰ ਠੀਕ ਕਰਾਵਾਂਗੇ ਔਰ ਜਿਹੜਾ ਲੈਂਡ ਪੂਲਿੰਗ ਦਾ ਮਸਲਾ ਹੈ, ਉਹਨੂੰ ਠੀਕ ਕਰਾਵਾਂਗੇ।
ਸੋ ਅਕਾਲੀ ਦਲ ਇਸ ਵਾਰ ਜਿਹੜਾ ਵੱਖਰਾ ਲੜ ਰਿਹਾ
ਕਿਉਂਕਿ ਇੱਕ ਰਾਜਧਾਨੀ ਹੈ ਜੀ। ਕਿਉਂ ਇਹ ਵਾਂਝਾ ਰਿਹਾ? ਕਿਉਂ ਹੁਣ ਤੱਕ ਇੰਨੀ ਡਿਵੈਲਪਮੈਂਟ ਨਹੀਂ ਹੋਈ ਜਿੰਨੀ ਤੁਸੀਂ ਦੱਸੀ ਹੈ?
ਨਹੀਂ, ਦੇਖੋ, ਦੋਨੋਂ ਪਾਰਟੀਆਂ ਕੋਈ ਕਿਸੇ ਚੀਜ਼ ਤੇ ਨਹੀਂ ਵੋਟ ਮੰਗ ਰਿਹਾ। ਚੰਡੀਗੜ੍ਹ ਦੀ ਜਨਤਾ ਨੂੰ ਮੈਂ ਅਪੀਲ ਕਰਾਂਗਾ ਕਿ ਇਸ ਵਾਰ ਉਹ ਬੰਦਾ ਦੇਖਿਓ ਜਿਹੜਾ ਤੁਹਾਡੇ ਕੰਮ ਕਰਦਾ ਏ। ਮੇਰੇ ਪ੍ਰਤੀਦਵੰਦੀ ਨੇ, ਦੋ ਪ੍ਰਤੀਦਵੰਦੀ ਨੇ, ਇੱਕ ਸੰਜੇ ਟੰਡਨ ਜੀ ਨੇ, ਇੱਕ ਆਪਣਾ ਮਨੀਸ਼ ਤਿਵਾੜੀ ਜੀ ਨੇ। ਮਨੀਸ਼ ਤਿਵਾੜੀ ਜਿੱਥੋਂ ਜਿੱਤਦੇ ਆ ਉੱਥੇ ਦੇ ਰਹਿੰਦੇ ਹੀ ਨਹੀਂ। ਮਨੀਸ਼ ਤਿਵਾੜੀ ਜੀ ਨੇ ਆਪਣਾ ਲੁਧਿਆਣੇ ਤੋਂ ਜਿੱਤੇ, ਲੁਧਿਆਣੇ ਨਹੀਂ ਮਿਲੇ। ਉਸ ਤੋਂ ਬਾਅਦ ਜਿਹੜੇ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤੇ, ਉੱਥੇ ਦੇ ਨਹੀਂ ਰਹੇ। ਮੈਂ ਚੰਡੀਗੜ੍ਹ ਦੇ ਵਾਸੀਆਂ ਨੂੰ ਅਪੀਲ ਕਰਾਂਗਾ, ਮੋਹਾਲੀ ਜਾਂ ਨਵੇਂ ਗਰਾਉਂ ਆ ਕੇ ਪੁੱਛ ਲਓ ਕਿ ਤੁਹਾਡਾ ਐਮਪੀ ਕੌਣ ਹੈ, ਕਿੰਨੇ ਉਹਨੇ ਕੰਮ ਕਰਾਏ ਨੇ। ਔਰ ਇੰਨੀਆਂ ਕਮੀਆਂ ਨੇ ਸ਼ਹਿਰ ਦੇ ਅੰਦਰ, ਮੈਂ ਤੁਹਾਨੂੰ ਗਿਣਾ ਕੇ ਹਟਿਆ, ਉਸ ਵਾਸਤੇ ਵੀ ਉਹ ਬਰਾਬਰ ਦੇ ਜ਼ਿੰਮੇਦਾਰ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕ ਮੈਨੂੰ ਚਾਹੁੰਦੇ ਨੇ ਇੱਕ ਵਾਰਡ ਤੋਂ ਲਗਾਤਾਰ।
ਜੀ ਦੇ ਚਰਨਾਂ ਦੇ ਵਿੱਚ ਅੱਜ ਅਸੀਂ ਨਤਮਸਤਕ ਹੋਣ ਆਏ ਹਾਂ, ਕਿਉਂਕਿ ਇੱਥੋਂ ਪਹਿਲਾਂ ਵੀ ਮੈਂ ਝੋਲੀਆਂ ਭਰ ਕੇ ਜਾਂਦਾ ਰਿਹਾ। ਅੱਜ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਲਾਈ ਹੈ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹੋਂ ਇੱਕ ਛੋਟੇ ਜਿਹੇ ਦਾਸ ਨੂੰ ਐਡੀ ਵੱਡੀ ਜਿਹੜੀ ਟਿਕਟ ਨਾਲ ਨਵਾਜਿਆ ਏ। ਮੈਂ ਪਾਰਟੀ ਹਾਈ ਕਮਾਂਡ ਦਾ ਤੇ ਸਾਰੇ ਜਿਹੜੇ ਮੇਰੇ ਵਾਰਡ ਦੇ ਲੋਕ ਜਿਨ੍ਹਾਂ ਨੇ ਮੈਨੂੰ ਤਿੰਨ ਵਾਰੀ ਜਿਤਾ ਕੇ ਉੱਥੋਂ ਬਣਾਇਆ, ਤਾਂ ਮੈਂ ਪਾਰਟੀ ਦੀ ਨਿਗਾਹ 'ਚ ਆਇਆ, ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜੀ।
ਸੋ ਇਸ ਤੋਂ ਪਹਿਲਾਂ ਦਾ ਸਫ਼ਰ ਤੇ ਹੁਣ ਦਾ ਸਫ਼ਰ ਬਹੁਤ ਵੱਖਰਾ ਹੈ, ਤੇ ਕੀ ਕੀ ਜਿਹੜੇ ਚੰਡੀਗੜ੍ਹ ਦੇ ਕੰਮ ਨੇ, ਜਿਹੜੇ ਵੱਡੇ ਮੁੱਦੇ ਨੇ ਦੇਖੇ ਜਾਣ?
ਨਹੀਂ ਬਿਲਕੁਲ ਜੀ, ਚੰਡੀਗੜ੍ਹ ਦੇ ਜਿਹੜੇ ਮਸਲੇ ਨੇ ਜੀ, ਹਾਊਸਿੰਗ ਬੋਰਡ ਦੇ ਮਕਾਨਾਂ ਦਾ ਸਭ ਤੋਂ ਵੱਡਾ ਮਸਲਾ ਹੈ। ਉੱਥੇ ਨੋਟਿਸ ਆ ਜਾਂਦੇ ਨੇ ਔਰ ਵੱਡੀ ਪੱਧਰ 'ਚ ਜਿਹੜੇ ਕੈਂਸਲੇਸ਼ਨ ਦੇ ਨੋਟਿਸ ਆਏ ਹੋਏ ਨੇ। ਫਲੋਰ ਵਾਈਜ਼ ਰਜਿਸਟਰੀ ਦਾ ਮਸਲਾ ਹੈ ਉੱਥੇ ਦਾ, ਔਰ ਇੰਡਸਟਰੀ ਕੋਈ ਨਵੀਂ ਨਹੀਂ ਹੈ। ਨੌਜਵਾਨਾਂ ਵਾਸਤੇ ਕੋਈ ਸਪੋਰਟਸ ਪਾਲਿਸੀ ਦਾ ਕੋਈ ਵਧੀਆ ਇੰਤਜ਼ਾਮ ਨਹੀਂ ਹੈ, ਕੋਈ ਨੌਕਰੀ ਨਹੀਂ ਮੁਹੱਈਆ ਕਰਾਈ ਜਾਂਦੀ ਜੀ। ਔਰ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਪੰਜਾਬੀ ਮਾਂ ਬੋਲੀ ਨਾਲ ਧੱਕਾ ਹੋਇਆ, ਪੰਜਾਬੀ ਬੋਲਦੇ ਪਿੰਡ ਉਜਾੜ ਕੇ ਜਿਹੜਾ ਹੈ ਚੰਡੀਗੜ੍ਹ ਵਸਾਇਆ ਗਿਆ ਔਰ ਪੰਜਾਬੀ ਮਾਂ ਬੋਲੀ ਨੂੰ ਹੀ ਉੱਥੇ ਮਤਰੇਇਆਂ ਵਾਂਗ ਰੱਖਿਆ ਜਾ ਰਿਹਾ ਹੈ। ਪੰਜਾਬੀ ਮਾਂ ਬੋਲੀ ਨੂੰ ਆਪਣਾ ਬਣਦਾ ਮਾਣ ਦਿਵਾਵਾਂਗੇ ਔਰ ਜਿਹੜਾ ਹੈ ਪਿੰਡਾਂ ਦੇ ਵਿੱਚ ਪਾਣੀ ਦੇ ਕਨੈਕਸ਼ਨਾਂ ਦਾ ਵੱਡਾ ਮਸਲਾ ਹੈ, ਉਹਨੂੰ ਠੀਕ ਕਰਾਵਾਂਗੇ ਔਰ ਜਿਹੜਾ ਲੈਂਡ ਪੂਲਿੰਗ ਦਾ ਮਸਲਾ ਹੈ, ਉਹਨੂੰ ਠੀਕ ਕਰਾਵਾਂਗੇ।
ਸੋ ਅਕਾਲੀ ਦਲ ਇਸ ਵਾਰ ਜਿਹੜਾ ਵੱਖਰਾ ਲੜ ਰਿਹਾ ਕਿਉਂਕਿ
ਲੱਗਦਾ ਭਾਜੀ ਦੋ ਸਾਂਝੀ ਇੱਕ ਰਾਜਧਾਨੀ ਹੈ, ਕਿਉਂ ਇਹ ਵਾਂਝਾ ਰਿਹਾ? ਕਿਉਂ ਹੁਣ ਤੱਕ ਇੰਨੀ ਡਿਵੈਲਪਮੈਂਟ ਨਹੀਂ ਹੋਈ ਜਿੰਨੀ ਤੁਸੀਂ ਦੱਸੀ ਹੈ?
ਨਹੀਂ, ਦੇਖੋ, ਦੋਨੋਂ ਪਾਰਟੀਆਂ ਕੋਈ ਕਿਸੇ ਚੀਜ਼ ਤੇ ਨਹੀਂ ਵੋਟ ਮੰਗ ਰਿਹਾ। ਚੰਡੀਗੜ੍ਹ ਦੀ ਜਨਤਾ ਨੂੰ ਮੈਂ ਅਪੀਲ ਕਰਾਂਗਾ ਕਿ ਇਸ ਵਾਰ ਉਹ ਬੰਦਾ ਦੇਖਿਓ ਜਿਹੜਾ ਤੁਹਾਡੇ ਕੰਮ ਕਰਦਾ ਏ। ਮੇਰੇ ਪ੍ਰਤੀਦਵੰਦੀ ਨੇ, ਦੋ ਪ੍ਰਤੀਦਵੰਦੀ ਨੇ, ਇੱਕ ਸੰਜੇ ਟੰਡਨ ਜੀ ਨੇ, ਇੱਕ ਆਪਣਾ ਮਨੀਸ਼ ਤਿਵਾੜੀ ਜੀ ਨੇ। ਮਨੀਸ਼ ਤਿਵਾੜੀ ਜਿੱਥੋਂ ਜਿੱਤਦੇ ਆ, ਉੱਥੇ ਦੇ ਰਹਿੰਦੇ ਹੀ ਨਹੀਂ। ਮਨੀਸ਼ ਤਿਵਾੜੀ ਜੀ ਨੇ ਆਪਣਾ ਲੁਧਿਆਣੇ ਤੋਂ ਜਿੱਤੇ, ਲੁਧਿਆਣੇ ਨਹੀਂ ਮਿਲੇ। ਉਸ ਤੋਂ ਬਾਅਦ ਜਿਹੜੇ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤੇ, ਉੱਥੇ ਦੇ ਨਹੀਂ ਰਹੇ। ਮੈਂ ਚੰਡੀਗੜ੍ਹ ਦੇ ਵਾਸੀਆਂ ਨੂੰ ਅਪੀਲ ਕਰਾਂਗਾ, ਮੋਹਾਲੀ ਜਾਂ ਨਵੇਂ ਗਰਾਉਂ ਆ ਕੇ ਪੁੱਛ ਲਓ ਕਿ ਤੁਹਾਡਾ ਐਮਪੀ ਕੌਣ ਹੈ, ਕਿੰਨੇ ਉਹਨੇ ਕੰਮ ਕਰਾਏ ਨੇ। ਔਰ ਇੰਨੀਆਂ ਕਮੀਆਂ ਨੇ ਸ਼ਹਿਰ ਦੇ ਅੰਦਰ, ਮੈਂ ਤੁਹਾਨੂੰ ਗਿਣਾ ਕੇ ਹਟਿਆ, ਉਸ ਵਾਸਤੇ ਵੀ ਉਹ ਬਰਾਬਰ ਦੇ ਜ਼ਿੰਮੇਦਾਰ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕ ਮੈਨੂੰ ਚਾਹੁੰਦੇ ਨੇ। ਇੱਕ ਵਾਰਡ ਤੋਂ ਲਗਾਤਾਰ।